ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਦੇਖ ਰਹੇ ਹੋ, ਰਾਤ ਦੇ ਲਗਭਗ 10:30, 11 ਵੱਜ ਚੁੱਕੇ ਨੇਗੇ ਤੇ ਸਿੱਖ ਪਰਿਵਾਰ, ਚਾਰ ਸਿੱਖ ਪਰਿਵਾਰਾਂ ਨੂੰ ਉਜਾੜ ਦਿੱਤਾ ਗਿਆ ਰਾਤੋਂ ਰਾਤ। ਇਹ ਹਰਿਆਣਾ ਦੇ ਕਰਨਾਲ ਪਿੰਡ ਦੀ ਗੱਲ ਹੈ। ਪਿੰਡ ਦਾ ਨਾਮ
ਆਮੂਪੁਰ।
ਆਮੂਪੁਰ ਪਿੰਡ ਦਾ ਨਾਮ ਹੈਗਾ।
ਜ਼ਿਲ੍ਹਾ ਕਰਨਾਲ ਦਾ।
ਜ਼ਿਲ੍ਹਾ ਕਰਨਾਲ ਦਾ। ਤੇ ਦੇਖੋ, ਰਾਤੋਂ ਰਾਤ ਇੱਕ ਸਿੱਖ ਪਰਿਵਾਰ ਦੇ ਚਾਰ ਬੱਚਿਆਂ ਨੂੰ
ਇਹ ਵੀ ਇੱਕ ਨਵੀਂ ਗੱਲ ਆ ਵੀ ਇਹ ਵੀਰ ਜਿਹੜਾ ਆ, ਇਹ ਬਿਮਾਰ ਆ, ਮਰੀਜ਼ ਆ, ਇਹਨੂੰ ਵੀ ਚੱਕ ਕੇ ਲੈ ਗਏ।
ਨਾਮ ਤੇ ਵੀ ਪਰਚਾ ਕੀਤਾ ਹੋਇਆ ਜੀ।
ਇਹਦੇ ਨਾਂ ਤੇ ਵੀ? ਇਹਦਾ ਕੀ ਨਾਂ ਆ?
ਗੁਰਮੀਤ।
ਹੈ?
ਗੁਰਮੀਤ ਸਿੰਘ।
ਗੁਰਮੀਤ ਸਿੰਘ। ਆ ਤੁਸੀਂ ਵੇਖ ਸਕਦੇ ਹੋ ਵੀ ਬਿਮਾਰ ਬੰਦਾ ਆ, ਪਰਿਵਾਰ ਨੇ ਕਿਹਾ ਵੀ ਇਹਨੂੰ ਛੱਡ ਦਿਓ, ਇਹਨੂੰ ਦਵਾਈ ਦੀ ਲੋੜ ਪੈਂਦੀ ਆ। ਇਹਨੂੰ ਵੀ ਚੱਕ ਕੇ ਥਾਣੇ ਖੜਿਆ ਗਿਆ ਔਰ ਇਹਦੇ ਤੇ ਵੀ ਪਰਚਾ ਕਰਤਾ। ਪਰਚਾ ਕਿੰਨਾ ਤੇ ਕਰਨਾ ਸੀ ਤੇ ਕਰ ਕਿੱਥੇ ਰਹੇ ਆਪਾਂ? ਔਰ ਇਹ ਮਰੀਜ਼ ਤੇ ਪਰਚਾ ਕਰ ਦਿੱਤਾ, ਜਦ ਕਿ ਮਰੀਜ਼ ਨੂੰ ਵੀ ਕਿਤੇ ਨਾ ਕਿਤੇ ਕੋਰਟ ਕਹਿ ਦਿੰਦਾ ਹੈ, ਉਹਦਾ ਮੈਡੀਕਲ ਸਹੂਲਤ ਦਿਓ, ਉਹਨੂੰ ਜੇਲ੍ਹ ਤੋਂ ਬਾਹਰ ਰੱਖੋ, ਹਸਪੀਟਲ ਖੜੋ। ਇਹ ਵੀ ਇੱਕ ਗੱਲ ਹੋਰ ਨਾਲ ਹੈ।
20-22 ਡੰਗਰ ਵੀ ਖੋਲ੍ਹ ਕੇ ਲੈ ਗਏ ਨਾ।
ਤੇ 20-22 ਡੰਗਰ ਖੋਲ੍ਹ ਕੇ ਬਿਨਾਂ ਸਹਿਮਤੀ ਦੇ ਉਹ ਲਾਗਲੇ ਇੱਥੇ ਉੱਥੇ ਗਊਸ਼ਾਲਾ 'ਚ ਜਾ ਕੇ ਬੰਨ੍ਹ ਦਿੱਤੇ। ਇਹ ਸਿੱਧੀ ਹਨੇਰਗਰਦੀ ਆ, ਕਿਸੇ ਕਾਨੂੰਨ ਦਾ ਕੋਈ ਧਿਆਨ ਨਹੀਂ ਰੱਖਿਆ ਗਿਆ। ਹੁਣ ਇਹ ਮੁੱਖ ਮੰਤਰੀ ਸਾਹਿਬ ਵੇਖਣ, ਜਿਨ੍ਹਾਂ ਨੂੰ ਅੱਜ ਅਸੀਂ ਲਿਖ ਕੇ ਦੇ ਕੇ ਆਏ ਹਾਂ, ਔਰ ਤੁਰੰਤ ਆਸ ਕਰਦੇ ਹਾਂ ਕਿ ਇਹਦੇ ਤੇ ਕਾਰਵਾਈ ਕਰਨ।